ਇੱਕ ਵਾਰ ਸਧਨਾ ਭਗਤ ਜੀ ਰਾਤ ਪੈਣ ਕਾਰਨ ਇੱਕ ਘਰ ਵਿੱਚ ਠਹਿਰੇ। ਰਾਤ ਨੂੰ ਉਸ ਘਰ ਦੀ ਔਰਤ ਨੇ ਆਪਣੇ ਨਾਲ ਭਗਤ ਨੂੰ ਮੰਦੇ ਕਰਮ ਵਾਸਤੇ ਆਖਿਆ ਤਾਂ ਉਹਨਾਂ ਨੇ ਮਨ੍ਹਾ ਕਰ ਦਿੱਤਾ, ਤਾਂ ਉਸ ਔਰਤ ਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਅਤੇ ਇਲਜ਼ਾਮ ਭਗਤ ਜੀ ਉੱਤੇ ਲਾ ਦਿੱਤਾ। ਉਸ ਸਮੇਂ ਭਗਤ ਜੀ ਨੇ ਉਚਾਰਿਆ। ਨਿਰਪ ਕੰਨਿਆ ਕੇ ਕਾਰਣੇ ਇਕ ਭਇਆ ਪੇਖਧਾਰੀ, ਕਾਮਾ ਰਥੀ ਸੁਆਰਥੀ ਵਾਕੀ ਪੈਜ ਸਵਾਰੀ। ਤਵ ਗੁਣ ਕਹਾਂ ਜਗਤ ਗੁਰਾ ਜੋ ਕਰਮ ਨ ਨਾਸੇ, ਸਿੰਘ ਸਰਨ ਕਤ ਜਾਈਏ ਜੋ ਜੰਬੁਕ ਗਰਾਸੇ। ਰਹਾਉ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ, ਪ੍ਰਾਣ ਗਏ ਸਾਗਰ ਮਿਲੇ ਫੁਨ ਕਾਮ ਨ ਆਵੇ। ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਸਾਵੂੰ, ਬੂੜ ਮੁਏ ਨੌਕਾ ਮਿਲੇ ਕਹੋ ਕਾਹੇ ਚੜਾਵੂੰ। ਮੈਂ ਨਾਹੀ ਕਛ ਹੋ ਨਾਹੀ ਕਛ ਅਹੇ ਨ ਮੋਰਾ, ਔਸਰ ਲੱਜਾ।